ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਗਏ ਮੈਨੂੰ ਸਾਰੇ ਕਰੀਬੀ। ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਗਏ ਮੈਨੂੰ ਸਾਰੇ ਕਰੀਬੀ। ਤੁਸੀਂ ਹੱਥ ਨਾ ਛੱਡਿਓ ਮੇਰਾ, ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਪ੍ਰਭੂ ਸਾਡੇ ਵੱਲ ਫੇਰਾ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਦਾਤਾ ਸਾਡੇ ਵੱਲ ਫੇਰਾ। ਹੁਣ ਦਿਲ ਨੀ ਲੱਗਦਾ ਮੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਮੁਰਸ਼ਦ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਹੁਣ ਸ਼ਰਨੀ। ਮੇਰੇ ਮੁਰਸ਼ਦ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਸ਼ਰਨੀ। ਕਰ ਦੇਣਗੇ ਪਾਰ ਬੇੜਾ, ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਗਏ ਮੈਨੂੰ ਸਾਰੇ ਕਰੀਬੀ। ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਗਏ ਮੈਨੂੰ ਸਾਰੇ ਕਰੀਬੀ। ਤੁਸੀਂ ਹੱਥ ਨਾ ਛੱਡਿਓ ਮੇਰਾ, ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਪ੍ਰਭੂ ਸਾਡੇ ਵੱਲ ਫੇਰਾ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਦਾਤਾ ਸਾਡੇ ਵੱਲ ਫੇਰਾ। ਹੁਣ ਦਿਲ ਨੀ ਲੱਗਦਾ ਮੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। Dhan Dhan Baba Deep Singh ji, Dhan Dhan Baba Deep Singh ji, Dhan Dhan Baba Deep Singh ji, Dhan Dhan Baba Deep Singh ji. ਮੇਰੇ ਮੁਰਸ਼ਦ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਹੁਣ ਸ਼ਰਨੀ। ਮੇਰੇ ਮੁਰਸ਼ਦ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਸ਼ਰਨੀ। ਕਰ ਦੇਣਗੇ ਪਾਰ ਬੇੜਾ, ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। Dhan Dhan Baba Deep Singh ji, Dhan Dhan Baba Deep Singh ji. ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। Dhan Dhan Baba Deep Singh ji, Dhan Dhan Baba Deep Singh ji. ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਗਏ ਮੈਨੂੰ ਸਾਰੇ ਕਰੀਬੀ। ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਗਏ ਮੈਨੂੰ ਸਾਰੇ ਕਰੀਬੀ। ਤੁਸੀਂ ਹੱਥ ਨਾ ਛੱਡਿਓ ਮੇਰਾ, ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ।
ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਪ੍ਰਭੂ ਸਾਡੇ ਵੱਲ ਫੇਰਾ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਦਾਤਾ ਸਾਡੇ ਵੱਲ ਫੇਰਾ। ਹੁਣ ਦਿਲ ਨੀ ਲੱਗਦਾ ਮੇਰਾ, ਮੈਨੂੰ ਬੜਾ ਆਸਰਾ ਤੇਰਾ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਮੁਰਸ਼ਦ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਹੁਣ ਸ਼ਰਨੀ। ਮੇਰੇ ਮੁਰਸ਼ਦ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਸ਼ਰਨੀ। ਕਰ ਦੇਣਗੇ ਪਾਰ ਬੇੜਾ, ਮੈਨੂੰ ਬੜਾ ਆਸਰਾ ਤੇਰਾ। ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਗਏ ਮੈਨੂੰ ਸਾਰੇ ਕਰੀਬੀ। ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਗਏ ਮੈਨੂੰ ਸਾਰੇ ਕਰੀਬੀ। ਤੁਸੀਂ ਹੱਥ ਨਾ ਛੱਡਿਓ ਮੇਰਾ, ਮੈਨੂੰ ਬੜਾ ਆਸਰਾ ਤੇਰਾ। ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਪ੍ਰਭੂ ਸਾਡੇ ਵੱਲ ਫੇਰਾ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਦਾਤਾ ਸਾਡੇ ਵੱਲ ਫੇਰਾ। ਹੁਣ ਦਿਲ ਨੀ ਲੱਗਦਾ ਮੇਰਾ, ਮੈਨੂੰ ਬੜਾ ਆਸਰਾ ਤੇਰਾ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ।
ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਮੁਰਸ਼ਦ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਹੁਣ ਸ਼ਰਨੀ। ਮੇਰੇ ਮੁਰਸ਼ਦ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਸ਼ਰਨੀ, ਕਰ ਦੇਣਗੇ ਪਾਰ ਬੇੜਾ। ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਗਏ ਮੈਨੂੰ ਸਾਰੇ ਕਰੀਬੀ। ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਗਏ ਮੈਨੂੰ ਸਾਰੇ ਕਰੀਬੀ। ਤੁਸੀਂ ਹੱਥ ਨਾ ਛੱਡਿਓ ਮੇਰਾ, ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਪ੍ਰਭੂ ਸਾਡੇ ਵੱਲ ਫੇਰਾ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਦਾਤਾ ਸਾਡੇ ਵੱਲ ਫੇਰਾ। ਹੁਣ ਦਿਲ ਨੀ ਲੱਗਦਾ ਮੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਮੇਰੇ ਮੁਰਸ਼ਦ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਹੁਣ ਸ਼ਰਨੀ। ਮੇਰੇ ਮੁਰਸ਼ਦ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਸ਼ਰਨੀ। ਕਰ ਦੇਣਗੇ ਪਾਰ ਬੇੜਾ, ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਗਏ ਮੈਨੂੰ ਸਾਰੇ ਕਰੀਬੀ। ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਗਏ ਮੈਨੂੰ ਸਾਰੇ ਕਰੀਬੀ। ਤੁਸੀਂ ਹੱਥ ਨਾ ਛੱਡਿਓ ਮੇਰਾ, ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਪ੍ਰਭੂ ਸਾਡੇ ਵੱਲ ਫੇਰਾ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਦਾਤਾ ਸਾਡੇ ਵੱਲ ਫੇਰਾ। ਹੁਣ ਦਿਲ ਨੀ ਲੱਗਦਾ ਮੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਮੁਰਸ਼ਦ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਹੁਣ ਸ਼ਰਨੀ। ਮੇਰੇ ਮੁਰਸ਼ਦ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਸ਼ਰਨੀ।
ਕਰ ਦੇਣਗੇ ਪਾਰ ਬੇੜਾ, ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਗਏ ਮੈਨੂੰ ਸਾਰੇ ਕਰੀਬੀ। ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਗਏ ਮੈਨੂੰ ਸਾਰੇ ਕਰੀਬੀ। ਤੁਸੀਂ ਹੱਥ ਨਾ ਛੱਡਿਓ ਮੇਰਾ, ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਪ੍ਰਭੂ ਸਾਡੇ ਵੱਲ ਫੇਰਾ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਦਾਤਾ ਸਾਡੇ ਵੱਲ ਫੇਰਾ। ਹੁਣ ਦਿਲ ਨੀ ਲੱਗਦਾ ਮੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਮੁਰਸ਼ਦ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਹੁਣ ਸ਼ਰਨੀ। ਮੇਰੇ ਮੁਰਸ਼ਦ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਸ਼ਰਨੀ। ਕਰ ਦੇਣਗੇ ਪਾਰ ਬੇੜਾ, ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਗਏ ਮੈਨੂੰ ਸਾਰੇ ਕਰੀਬੀ। ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਗਏ ਮੈਨੂੰ ਸਾਰੇ ਕਰੀਬੀ। ਤੁਸੀਂ ਹੱਥ ਨਾ ਛੱਡਿਓ ਮੇਰਾ, ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਪ੍ਰਭੂ ਸਾਡੇ ਵੱਲ ਫੇਰਾ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਦਾਤਾ ਸਾਡੇ ਵੱਲ ਫੇਰਾ। ਹੁਣ ਦਿਲ ਨੀ ਲੱਗਦਾ ਮੇਰਾ, ਮੈਨੂੰ ਬੜਾ ਆਸਰਾ ਤੇਰਾ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਮੁਰਸ਼ਦ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਹੁਣ ਸ਼ਰਨੀ। ਮੇਰੇ ਮੁਰਸ਼ਦ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਸ਼ਰਨੀ, ਕਰ ਦੇਣਗੇ ਪਾਰ ਬੇੜਾ। ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ।
ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਗਏ ਮੈਨੂੰ ਸਾਰੇ ਕਰੀਬੀ। ਮੇਰੇ ਘਰ ਵਿੱਚ ਬੜੀ ਗਰੀਬੀ, ਛੱਡ ਗਏ ਮੈਨੂੰ ਸਾਰੇ ਕਰੀਬੀ। ਤੁਸੀਂ ਹੱਥ ਨਾ ਛੱਡਿਓ ਮੇਰਾ, ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਪ੍ਰਭੂ ਸਾਡੇ ਵੱਲ ਫੇਰਾ। ਮੈਨੂੰ ਦੁੱਖਾਂ ਨੇ ਪਾਇਆ ਘੇਰਾ, ਪਾ ਦਾਤਾ ਸਾਡੇ ਵੱਲ ਫੇਰਾ। ਹੁਣ ਦਿਲ ਨੀ ਲੱਗਦਾ ਮੇਰਾ, ਮੈਨੂੰ ਬੜਾ ਆਸਰਾ ਤੇਰਾ, ਮੈਨੂੰ ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ ਤੇਰਾ, ਮੈਨੂੰ ਬੜਾ ਆਸਰਾ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਮੁਰਸ਼ਦ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਹੁਣ ਸ਼ਰਨੀ। ਮੇਰੇ ਮੁਰਸ਼ਦ ਦੀ ਉੱਚੀ ਕਰਨੀ, ਜਿਹੜਾ ਵੀ ਆਵੇ ਸ਼ਰਨੀ, ਕਰ ਦੇਣਗੇ ਪਾਰ ਬੇੜਾ। ਮੈਨੂੰ ਬੜਾ ਆਸਰਾ ਤੇਰਾ, ਬੜਾ ਭਰੋਸਾ।